ਆਖਦੇ ਨੇ ਕਿ ਜਦੋਂ ਕਿਸੇ ਵੀ ਚੀਜ਼ ਦਾ ਸ਼ੌਕ ਪੈ ਜੇ ਤੇ ਕਈ ਇਨਸਾਨ ਉਹ ਸ਼ੌਕ ਆਖਿਰ ਤੱਕ ਲੈ ਜਾਂਦੇ ਆ, ਉਹਦਾ ਐਂਡ ਦੇਖਦੇ ਆ ਕਿ ਮੇਰੇ ਸ਼ੌਕ ਦਾ ਐਂਡ ਕੀ ਆ। ਐਸਾ ਹੀ ਇੱਕ ਸ਼ਖਸ ਸਾਨੂੰ ਸ਼ਹਿਰ ਬਟਾਲੇ ਦੇ ਵਿੱਚ ਲੱਭਿਆ, ਜਿਸ ਨੇ ਸ਼ੌਕ ਦੀ ਸ਼ੁਰੂਆਤ ਤੇ ਕਰ ਲਈ, ਐਂਡ ਘਰ ਦੀ ਧਰਤੀ ਦਾ ਕਰ ਲਿਆ, ਪਰ ਸ਼ੌਕ ਦਾ ਐਂਡ ਨਹੀਂ ਕੀਤਾ। ਉਹ ਸ਼ਖਸ ਨੇ, ਪ੍ਰੋਫੈਸਰ ਨੇ, ਔਰ ਸ਼ੌਕ ਐਸਾ ਪਾਲ ਲਿਆ ਕਿ ਜਿਸ ਦਾ ਹਿਸਾਬ ਕੋਈ ਨਹੀਂ। ਸਮੇਂ ਦੀ ਗੱਲ ਕਰਾਂ ਤਾਂ ਬਾਈ ਸੌ ਸਾਲ ਤੋਂ ਵੀ ਪਹਿਲਾਂ ਦਾ ਸਮਾਨ ਆ। ਕੋਈ ਇਹ ਚੀਜ਼ ਨੂੰ ਫੜ ਲਈਏ ਤਾਂ ਉਹ ਚੀਜ਼ ਸੌ ਸਾਲ ਤੋਂ ਵੱਧ ਹੀ ਪੁਰਾਣੀ ਹੋਏਗੀ। ਗੱਲਬਾਤ ਕਰ ਲਾਂਗੇ, ਸਾਡੇ ਨਾਲ ਪ੍ਰੋਫੈਸਰ ਸਾਹਿਬ ਮੌਜੂਦ ਆ। ਕੀ ਨਾਮ ਪ੍ਰੋਫੈਸਰ?
ਅਨਿਲ ਗੁਪਤਾ ਮੇਰਾ ਨਾਮ।
ਇਹ ਸ਼ੌਕ ਕਦੋਂ ਪੈਦਾ ਹੋਇਆ?
ਸ਼ੌਕ ਕਦੋਂ ਪੈਦਾ ਹੋਇਆ? ਕਿਰਪਾ ਰਹੀ ਭੋਲੇਨਾਥ ਦੀ ਤੇ ਮੇਰੇ ਮਾਤਾ ਪਿਤਾ, ਮਾਤਾ ਸ਼੍ਰੀਮਤੀ ਕਮਲਾ ਰਾਣੀ, ਪਿਤਾ ਸ਼੍ਰੀ ਦੇਸਰਾਜ ਗੁਪਤਾ, ਉਹਨਾਂ ਦਾ ਹੀ ਜਿੱਥੇ ਵੀ ਬੈਠੇ ਦੇ ਆ ਮੇਰੇ ਉੱਤੇ ਹੱਥ ਰਹਿੰਦਾ ਤੇ ਮੇਰਾ ਸ਼ੌਕ ਅੱਗੇ ਦਾ ਅੱਗੇ ਵਧੀ ਜਾਂਦਾ ਪਿਆ।
ਕਿਸ ਤਰ੍ਹਾਂ ਸ਼ੌਕ, ਮਤਲਬ ਇੱਕ ਇੰਨਾ ਪੁਰਾਣਾ ਸਮਾਨ ਇਕੱਠਾ ਕਰਨ ਦਾ?
ਸ਼ੁਰੂਆਤ ਤੇ ਕਿਸੇ ਪੁਆਇੰਟ ਤੋਂ ਹੁੰਦੀ ਹੈ। ਉਹ ਪੁਆਇੰਟ ਸੀਗਾ ਇੱਕ ਮੂਰਤੀ, ਜਲੰਧਰ ਵੈਸੇ ਘੁੰਮਦਾ ਪਿਆ ਸੀਗਾ, ਕਿਸੇ ਭਾਂਡਿਆਂ ਵਾਲੀ ਦੁਕਾਨ ਤੇ ਮੂਰਤੀ ਪਈ ਸੀਗੀ, ਮੈਨੂੰ ਅੱਛੀ ਲੱਗੀ, ਮੈਂ ਲਈ ਨਹੀਂ, ਵੈਸੇ ਹੀ ਮਨ ਵਿੱਚ ਆ ਗਿਆ ਛੱਡ ਪਰੇ। ਤੇ ਘਰ ਆ ਕੇ ਗੱਲ ਕੀਤੀ, ਮੇਰੀ ਮਾਤਾ ਬਹੁਤ ਨੇਕ, ਉਹਨੇ ਕਿਹਾ ਲੈ ਤੂੰ ਮਨ ਕਿਉਂ ਉਦਾਸ ਕਰਦਾ, ਜਾ ਲੈ ਕੇ ਆ। ਉਹ ਮੈਂ ਲੈ ਕੇ ਆਇਆ, ਪਤਾ ਨਹੀਂ ਉਹਦੀ ਕਿਰਪਾ ਉਹਦੇ ਵਿੱਚ ਹੀ ਸੀਗੀ, ਮਾਤਾ ਰਾਣੀ ਦੀ, ਮਾਤਾ ਦੀ ਮੇਰੀ ਦੀ, ਤੇ ਉਹ ਮੇਰਾ ਸਮਾਨ ਵਧੀ ਗਿਆ, ਵਧੀ ਗਿਆ, ਵਧੀ ਗਿਆ।
ਕਿੰਨਾ ਕੁ ਵੱਧ ਗਿਆ?
ਬਹੁਤ ਜ਼ਿਆਦਾ ਜੀ, ਪ੍ਰਭੂ ਦੀ ਕਿਰਪਾ, ਭੋਲੇਨਾਥ ਦੀ ਕਿਰਪਾ ਬਹੁਤ।
ਸ਼ੁਰੂਆਤ ਕਰ ਲੈਂਦੇ ਆ। ਜਿਹੜੀ ਤੁਸੀਂ ਆ ਦੋ ਚੀਜ਼ਾਂ ਹੱਥ 'ਚ ਫੜੀਆਂ, ਇਹ ਤਾਂ ਕਹਿੰਦੇ ਵੈਸੇ ਇਹਨੂੰ ਹੱਥ ਲਾਉਣਾ ਵੀ ਪਾਪ ਹੁੰਦਾ।
ਹੱਥ ਕੜੀ, ਇਹ ਹੈਂਡਮੇਡ ਕਲੈਕਸ਼ਨ ਆਈਟਮ ਹੈ ਭਈ। ਮੇਰੇ ਘਰ ਜ਼ਿਆਦਾ ਚੀਜ਼ਾਂ ਹੱਥ ਦੀਆਂ ਬਣੀਆਂ ਹੋਈਆਂ, ਤੇ ਇਹ ਵੀ ਉਹਦੇ ਵਿੱਚ ਹੀ ਆ ਜਾਂਦੀ ਹੈ, ਇੱਕ ਹੱਥ ਦੀ ਬਣੀ ਹੋਈ।
ਅੰਗਰੇਜ਼ਾਂ ਦੇ ਟਾਈਮ?
ਹਾਂ, ਮੇਬੀ, ਹਾਂ, ਵਰਕਿੰਗ ਹੈ।
ਹੋਏਗੀ ਇਹ ਕਰੀਬ ਕਰੀਬ ਸੌ ਸਾਲ ਪੁਰਾਣੀ।
ਹੋ ਸਕਦੀ ਹੈ, ਹਾਂ, ਕਿਉਂਕਿ ਸਾਰੀ ਹੈਂਡਮੇਡ ਹੈ।
ਇਹ ਸਟੀਲ ਦੀ ਜਾਂ ਲੋਹੇ ਦੀ?
ਲੋਹਾ, ਲੋਹਾ, ਲੋਹਾ। ਖੁੱਲ ਜਾਂਦੀ ਹੈ, ਆ ਖੁੱਲ ਗਈ।
ਚੋਰ ਚੂਰ ਆਏ ਤਾਂ ਉਹਨੂੰ ਹੀ ਲਾ ਦਿਓ।
ਹਾਂ, ਅੱਛੇ ਆਈਡੀਆ ਦੇ ਰਹੇ ਹੋ ਤੁਸੀਂ ਮੈਨੂੰ।
ਚਲੋ, ਇੱਕ ਤਾਲੇ ਬਾਰੇ ਵੀ ਜਾਣਕਾਰੀ ਦਿਓ ਕਿ ਇਹ ਤਾਲੇ ਦਾ ਕੀ ਹਕੀਕਤ ਆ।
ਇਹ ਤਾਲੇ ਪਹਿਲੇ ਤੇ ਮਸ਼ੀਨੀ ਯੁੱਗ ਤੋਂ ਪਹਿਲੇ ਇਹ ਹੱਥ ਦੇ ਹੀ ਬਣਦੇ ਸੀਗੇ। ਜਿਹੜੇ ਕਾਰੀਗਰ ਸੀਗੇ ਉਸ ਵਕਤ ਟੈਲੈਂਟ ਵੀ ਸੀ, ਉਹਨਾਂ ਦੇ ਵਿੱਚ ਕਲਾ ਸੀਗੀ, ਤਾਂ ਹੀ ਉਹ ਇਹ ਵਾਲੀਆਂ ਚੀਜ਼ਾਂ ਬਣਾ ਲੈਂਦੇ ਸੀਗੇ। ਕਈ ਤਾਲੇ ਇਹੋ ਜਿਹੇ ਬਣਦੇ ਸੀਗੇ, ਚਾਬੀ ਲਗਾ ਲਓ ਤਾਂ ਵੀ ਨਹੀਂ ਖੁੱਲ੍ਹਦੇ ਸੀਗੇ, ਉਹ ਨੰਬਰ ਕੋਈ ਪਿੱਛੇ ਰੱਖੇ ਦਾ ਹੁੰਦਾ ਸੀ, ਉਹ ਫੀਡ ਕਰੋ ਫਿਰ ਖੁੱਲ੍ਹਦੇ ਸੀਗੇ।
ਤੋ ਇਹ ਇਹ ਬਿਨਾਂ ਉਹ ਤੋਂ ਹੈਗਾ ਵਾ ਜੋੜ ਤੋਂ?
ਕਹਿੰਦੇ ਆ, ਹਾਂ, ਯੈਸ ਹੈ, ਨਹੀਂ ਹੈ, ਜੋੜ ਤੇ ਹੋਏਗਾ ਜੀ, ਜੋੜ ਤੋਂ ਬਿਨਾਂ ਨਹੀਂ ਹੋ ਸਕਦਾ। ਕਿਉਂ ਇਹਨੇ ਖੁੱਲ੍ਹਣਾ ਵਾ, ਜੋੜ ਤੇ ਹੁੰਦਾ।
ਤੇ ਇਹਦੀ ਚਾਬੀ ਕਿੱਥੇ ਆ?
ਆ ਚਾਬੀ ਨਾਲ ਲੱਗੀ।
ਇਹ ਕਦੀ ਵਰਤਿਆ ਘਰ 'ਚ?
ਨਹੀਂ, ਇਹਨਾਂ ਦੀ ਹੁਣ ਨਹੀਂ, ਕਲੈਕਸ਼ਨ ਆਈਟਮ।
ਆਪਾਂ ਗਲਾਸ ਤੋਂ ਸ਼ੁਰੂਆਤ ਕਰ ਲੈਂਦੇ ਆ ਕਿ ਗੁਰਲਾ ਗਲਾਸ ਵੀ ਨੇ ਤੁਹਾਡੇ ਕੋਲ ਕਢਾਈ ਵਾਲੇ, ਇਹਦਾ ਕੀ ਹਕੀਕਤ ਆ?
ਹਾਂ, ਕਢਾਈ। ਇਹ ਪਹਿਲੇ ਦੇਖੋ ਲੋਕ ਹੁੰਦੇ ਸੀਗੇ, ਉਹਨਾਂ ਨੂੰ ਸ਼ੌਕ ਹੁੰਦਾ ਸੀਗਾ ਚੀਜ਼ਾਂ ਬਣਾਉਣ ਦਾ। ਇਹ ਉਹਦੇ ਸ਼ੌਕ ਦਾ ਹੀ ਨਤੀਜਾ ਵਾ ਭਈ ਇਹ ਵਾਲਾ ਉਹਨੇ ਮੀਨਾਕਾਰੀ ਕੀਤੀ। ਔਰ ਜਿਹੜੀ ਮੇਰੇ ਘਰ ਚੀਜ਼ਾਂ ਹੋਣਗੀਆਂ ਜ਼ਿਆਦਾਤਰ ਹੈਂਡਮੇਡ ਹੀ ਹੋਣਗੀਆਂ। ਇਹ one of the handmade things.
ਇੱਕ ਆ ਲੰਡਨ ਦੀ ਦੂਰਬੀਨ ਆ ਤੁਹਾਡੇ ਕੋਲ ਅਠਾਰਾਂ ਸੌ ਸਤਵੰਜਾ ਦੀ, ਇਹ ਨੇਵੀ ਦੀ ਹੈ ਸ਼ਾਇਦ।
ਸਤਵੰਜਾ। ਹਾਂਜੀ, ਰਾਇਲ ਨੇਵੀ।
ਤੇ ਇਹ ਕਿੱਥੋਂ ਲਿਆਂਦੀ ਫਿਰ?
ਇਹ ਇੱਦਾਂ ਹੀ ਜੀ ਐਗਜ਼ੀਬਿਸ਼ਨ ਲੱਗਦੀ ਰਹਿੰਦੀ ਆ, ਉੱਥੇ ਜਾਈ ਜਾਈਦਾ ਅਤੇ ਸਾਨੂੰ ਚੀਜ਼ਾਂ ਮਿਲਦੀਆਂ ਜਾਂਦੀਆਂ, ਪੈਸੇ ਖਰਚੀ ਜਾਓ।
ਇਹ ਇਹ ਬੈਗ ਵੀ ਇਹਦਾ ਹੀ ਹੈ ਜੀ? ਲਓ,
ਹਾਂਜੀ, ਇਹਦਾ ਹੀ ਬੈਗ ਹੈ ਜੀ, ਇਹ ਇਹਦਾ ਹੀ ਬੈਗ। ਔਰ ਆ ਫੋਲਡਿੰਗ ਹੈ, ਆ ਫੋਲਡ ਹੋ ਗਈ ਅਤੇ ਤੁਸੀਂ ਜਿੱਥੇ ਮਰਜ਼ੀ ਇਹਨੂੰ।
ਇਹਨੂੰ ਕਦੇ ਕੰਮ 'ਚ ਲਿਆਂਦਾ?
ਹਾਂ ਹਾਂ ਦੇਖੋ, ਡਿਸਟੈਂਟ ਆਬਜੈਕਟਸ ਦੇਖੋ, ਦੂਰਬੀਨ।
ਤੁਸੀਂ ਨਹੀਂ ਕਦੀ ਵਰਤੀ?
ਇੰਨਾ ਟਾਈਮ ਹੀ ਨਹੀਂ ਹੈ ਇਹ ਸਾਰਾ ਕੁਛ। ਮੈਂ ਬੇਸਿਕਲੀ ਤਾਂ ਪ੍ਰੋਫੈਸਰ ਹਾਂ, ਹੈਂ, ਤਾਂ ਟਾਈਮ ਦੀ ਸ਼ਾਰਟੇਜ ਰਹਿੰਦੀ ਰਹਿੰਦੀ ਹੈ।
ਚਲੋ, ਇੱਕ ਉਹ ਸਿੱਕੇ ਆ ਬਾਈ ਸੌ ਸਾਲ ਪੁਰਾਣੇ, ਪਹਿਲਾਂ ਉਹ ਦਿਖਾ ਦਿਓ ਮੈਨੂੰ, ਉਹਦਾ ਨਾ ਚੇਤਾ ਭੁੱਲ ਜੇ।
ਹਾਂ, ਲਓ ਸਰ, ਇੱਕ ਮਿੰਟ, ਇਹ ਉਹਦੇ ਵਿੱਚੋਂ ਕੱਢਿਆ? ਅੱਛਾ, ਹਾਂ ਜੀ, ਇਹ ਕਨਿਸ਼ਕਾ ਪੀਰੀਅਡ ਦਾ, ਕੁਸ਼ਾਨ ਪੀਰੀਅਡ।
ਹਾਂ,
ਹਾਂ, ਅੱਛਾ, ਇਹ ਬਾਈ ਸੌ ਸਾਲ ਪੁਰਾਣਾ ਹੈ।
ਕਿੰਨੀ ਦੇਰ ਪੁਰਾਣਾ ਜੀ? ਹੂੰ ਤੇ ਬਾਕੀ ਇਹਦੇ
ਇਹਦੇ ਨਾਲ ਇਹਦੇ ਨਾਲ ਮੈਂ ਇੱਕ ਐਕਚੁਅਲੀ ਕੋਇਨਸ ਕੋਸਟਲੀ ਆਈਟਮ ਹੈ, ਇਹ ਮੇਰੇ ਆਪਣੇ ਪਰਿਵਾਰਾਂ ਦੇ ਵਿੱਚ ਦੂਜੇ ਘਰ ਹੈਗੇ ਆ, ਉੱਥੇ ਮੈਂ ਰੱਖ ਛੱਡਦਾ, ਮੈਂ ਆਪਣੇ ਕੋਲ ਨਹੀਂ ਰੱਖਦਾ।
ਇਹ ਕਿਹੜੇ ਮੈਟਲ ਦੇ ਆ?
ਇਹ ਗੋਲਡ ਹੈ ਜੀ, ਪਿਓਰ ਗੋਲਡ।
ਹੂੰ ਇਹ ਉਹ ਇਹ ਹਾਂ
ਅਤੇ ਇਹ ਇਹ ਅਕਬਰ ਦਾ ਸਿੱਕਾ, ਇਹ ਅਕਬਰ ਦਾ ਚਾਂਦੀ ਦਾ ਸਿੱਕਾ। ਅੱਛਾ,
ਹਾਂ ਇਹ ਫਿਰ ਉਹ ਤਾਂ ਨਹੀਂ ਜਿਹੜੇ ਕਹਿੰਦੇ ਹੁੰਦੇ ਸੀ ਉਦੋਂ ਇਤਨੀ ਮੋਹਰੇ ਤੁਮੇਂ ਦੇ ਦੀ ਗਈ?
ਹਾਂਜੀ, ਇਤਨੇ ਮੋਰੇ। ਹਾਂ ਹਾਂ ਹਾਂ, ਇਹ ਉਹੀ ਉਹੀ
ਤੁਹਾਨੂੰ ਕਿੰਨੀਆਂ ਮੋਹਰਾਂ ਮਿਲੀਆਂ?
ਪਤਾ ਨਹੀਂ ਪ੍ਰਭ ਦੇਈ ਜਾਂਦਾ, ਲਈ ਜਾਵਾਂਗੇ। ਹੈਂ,
ਕਿੰਨੀ ਕੁ ਸਿੱਕਿਆਂ ਦੀ ਕਲੈਕਸ਼ਨ ਕਿੰਨੀ?
ਅੱਛੀ ਕਲੈਕਸ਼ਨ ਹੈ, it's good collection. ਮੇਰੇ ਕੋਲ ਇਹ ਇਹ ਵੀ ਹੋ ਗਏ, ਸੋਨੇ ਦੇ ਵੀ ਹੋ ਗਏ, ਫਿਰ ਤੁਸੀਂ ਉਹਦੇ ਵਿੱਚ ਐਲਬਮ ਵਿੱਚ ਵੀ ਦੇਖੇ, ਸੁਲਤਾਨਾਂ ਦੇ ਵੀ ਹੋ ਗਏ, ਬ੍ਰਿਟਿਸ਼ ਇੰਡੀਆ ਦੇ ਵੀ ਹੋ ਗਏ, ਇੰਡੀਅਨ ਗਵਰਨਮੈਂਟ ਦੇ ਵੀ ਹੋ ਗਏ। ਅੱਛੀ ਕਲੈਕਸ਼ਨ ਹੈ।
ਇੱਕ ਆ ਕੰਘੀ ਫੜੀ ਦੀ ਤੁਸੀਂ
ਹਾਂ, ਕੰਘੀ ਇਹ ਵੀ ਕਲਾਕਾਰ ਦੀ ਆਪਣੀ ਕ੍ਰੀਏਸ਼ਨ ਹੈ। ਉਹਨੇ ਪਹਿਲੇ ਢਲਾਈ ਦੇ ਵਿੱਚ ਇਹਨੂੰ ਪਿੱਤਲ ਨੂੰ ਬਣਾਇਆ, ਫਿਰ ਇਹਦੀ ਆਰੀ ਨਾਲ ਉਹ ਕੱਟ ਕਰਦਾ ਗਿਆ ਕਰਦਾ ਗਿਆ ਔਰ ਦੋਨੋਂ ਪਾਸੇ ਕਟਿੰਗ ਕੀਤੀ ਔਰ ਇਹ ਕੰਘੀ ਬਣਾਈ। ਔਰ ਇਹ ਢਲਾਈ ਦੇ ਇੰਨਾ ਸੌਫਟ ਨਹੀਂ ਹੁੰਦਾ, ਉਹ ਰੇਗਮਾਰ ਨਾਲ ਕਰਦੇ ਰਹਿੰਦੇ ਆ ਔਰ ਫਿਰ ਅਲਟੀਮੇਟਲੀ ਇਹਦੀ ਸਫਾਈ ਬਣਦੀ ਹੈ।
ਇੱਕ ਆ, ਇਹਨੂੰ ਪਤਾ ਨਹੀਂ ਹੁਣ ਤੁਸੀਂ ਕੀ ਕਹਿਣਾ ਵਾ, ਸਾਡੇ ਸਮਾਵਾਰ।
ਸਮਾਵਾਰ, ਇਹ ਸਮਾਵਾਰ ਹੈ ਜੀ। ਇਹ ਜਦੋਂ ਥਰਮਸ ਦੀ ਆਜ਼ਾਦ ਨਹੀਂ ਹੋਈ ਦੀ ਸੀ, ਲੋਕਾਂ ਨੇ ਪਾਣੀ ਨੂੰ ਗਰਮ ਰੱਖਣਾ, ਉਹਦੇ ਵਾਸਤੇ ਇਹ ਚੀਜ਼ ਬਣੀ ਦੀ ਸੀ। ਇਹਦੇ ਵਿੱਚ ਪਾਣੀ ਅਸੀਂ ਪਾ ਲੈਂਦੇ ਹਾਂ, ਇਹਦੇ ਵਿੱਚ ਅੱਗ ਕੋਲੇ ਪਾ ਲਏ ਅਤੇ ਇਹਨੂੰ ਬੰਦ ਕਰ ਲਿਆ।
ਕਾਹਦੀ ਬਣੀ ਦੀ?
ਇਹ ਤਾਂਬਾ ਜੀ ਔਰ ਕਸ਼ਮੀਰੀ ਹੈ, ਕਸ਼ਮੀਰੀ ਹੈ।
ਇਹ ਕਿੰਨੀ ਦੇਰ ਪੁਰਾਣੀ?
ਇੱਥੇ ਚਿਨਾਰ, ਇੱਥੇ ਤੁਸੀਂ ਫੋਕਸ ਕਰ ਸਕਦੇ ਹੋ।
ਜ਼ਿਆਦਾ ਮੁੱਲ ਕਿਹਦਾ ਹੁੰਦਾ? ਕਢਾਈ ਦਾ ਮੁੱਲ ਹੁੰਦਾ। ਮੈਟਲ ਦਾ ਵੀ ਨਹੀਂ ਮੁੱਲ ਹੁੰਦਾ, ਕਢਾਈ ਦਾ ਮੁੱਲ ਹੈ। ਉਸ ਟਾਈਮ 'ਤੇ ਉਹਨਾਂ ਨੇ ਇੰਨੇ ਪਿਆਰ ਨਾਲ ਇਹਨੂੰ ਬਣਾਇਆ।
ਚਲੋ, ਇੱਕ ਤੁਹਾਡੇ ਕੋਲ ਆ ਪਿਆ ਵਾ ਫੁਲਕਾਰੀਆਂ, ਇਹ ਚਲੋ ਇੱਥੇ ਹੀ ਦੇਖ ਲੈਂਦੇ ਆ। ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਕਰੀਬ ਢਾਈ ਸੌ ਸਾਲ ਪੁਰਾਣੀ ਇਹ ਦੱਸੀ ਜਾਂਦੀ ਆ ਕਿ ਇਹ ਬਾਗ ਆ ਔਰ ਇਹ ਢਾਈ ਸੌ ਸਾਲ ਪੁਰਾਣਾ ਵਾ। ਇਸ ਦੇ ਬਾਰੇ ਵੀ ਜਾਣਕਾਰੀ ਲੈ ਲੈਣੀ।
ਢਾਈ ਸੌ ਤੋਂ ਵੀ ਜ਼ਿਆਦਾ ਹੋ ਸਕਦਾ ਜੀ। ਇਹ ਬਾਗ ਹੈ, ਸਾਰਾ ਕਵਰ ਹੋਇਆ, ਕੋਈ ਵੀ ਜਗ੍ਹਾ ਖਾਲੀ ਨਹੀਂ ਹੈ। ਔਰ ਪਿਓਰ ਕਾਟਨ ਹੈਗੀ ਹੈ ਕੱਪੜਾ, ਔਰ ਧਾਗੇ ਦਾ ਮੈਨੂੰ ਨਹੀਂ ਪਤਾ ਕੀ ਧਾਗਾ ਹੁੰਦਾ। ਅੱਜ ਦੇ ਸ਼ਾਈਨਿੰਗ ਉੱਦਾਂ ਹੀ ਹੈ।
ਪਰ ਅੱਜ ਵੀ ਸ਼ਾਈਨਿੰਗ ਫਿਰ
ਹਾਂਜੀ, ਸ਼ਾਈਨਿੰਗ ਉੱਦਾਂ।
ਇਹ ਫਿਰ ਇਹਨੂੰ ਕੀੜਾ ਨਹੀਂ ਲੱਗਦਾ ਕੋਈ ਸਾਂਭ?
ਨਹੀਂ ਸਰ, ਮੈਂ ਬੜੀ ਸੰਭਾਲ ਕਰਦਾ, ਸਾਲ ਵਿੱਚ ਦੋ ਵਾਰੀ ਇਹਨੂੰ ਧੁੱਪ ਲਗਵਾਉਣਾ ਹੈ। ਸਾਰੀਆਂ ਕੱਢਣੀਆਂ, ਧੁੱਪ ਲਗਵਾਉਣੀ ਹੈ, ਫਿਰ ਪੈਕ ਕਰਨੀਆਂ, ਵਿੱਚ ਓਡੋਨਿਲ ਰੱਖਣੀ ਆ, ਅਤੇ ਤਾਂ ਸੰਭਾਲ ਕਰਨੀ ਪੈਂਦੀ, ਅਦਰਵਾਈਜ਼ ਇਹ ਖਰਾਬ ਹੋ ਜਾਣਗੀਆਂ।
ਇਸ ਤਰ੍ਹਾਂ ਦੀ ਕਲੈਕਸ਼ਨ ਜੇ ਪੰਜਾਬ ਪੰਜਾਬ ਦੀ ਗੱਲ ਕਰਾਂ ਤੇ ਹੋਰ ਕਿੰਨੇ ਕੁ ਲੋਕਾਂ ਕੋਲ ਹੋ ਸਕਦੀ?
ਹੋਣਗੇ ਵੀਹ ਪੱਚੀ। ਮੈਂ ਪੈਸੇ ਦੀ ਖੇਡ ਹੈ ਜੀ, ਜਿੰਨੇ ਪੈਸੇ ਲਿਆਈ ਜਾਓ ਉਨੀਆਂ ਚੀਜ਼ਾਂ ਆਈ ਜਾਣਗੀਆਂ।
ਇਹ ਬੜੀ ਯੂਨੀਕ ਆਈਟਮ,
ਹਾਂ, ਇਹ ਕਾਲਾ ਬਾਗ ਹੈ, ਉਹ ਦੂਸਰਾ ਬਰਾਊਨ ਸੀ, ਇਹ ਕਾਲਾ ਬਾਗ ਹੈ। ਕਾਲਾ ਬਾਗ ਇਹ ਕਾਲੇ ਧਾਗੇ ਨਾਲ ਬਣਾਇਆ ਦਾ। ਔਰ ਮੈਂ ਇਹਦੇ ਬਾਰੇ ਦੱਸਦਾ, ਆਹ ਲੜਕੀਆਂ ਪਿੱਛੇ ਦੇਖ ਕੇ ਬਣਾਉਂਦੀਆਂ ਸੀ, ਉਹ ਧਾਗੇ ਕਾਊਂਟ ਕਰਦੀਆਂ ਸੀ ਅਤੇ ਫਿਰ ਇਹਦੀ ਸਿਲਾਈ ਕਰਦੀਆਂ ਰਹਿੰਦੀਆਂ ਸੀ।
ਕਾਫੀ ਮਿਹਨਤ ਦਾ ਕੰਮ।
ਹਾਂ, ਬਹੁਤ ਮਿਹਨਤ ਹੈ ਇਹ, ਮੇਰੇ ਖਿਆਲ ਸਾਲ ਸਾਲ ਦਾ।
ਹੁਣ ਮੂਰਤੀਆਂ ਦੀ ਗੱਲ ਕਰ ਲੈਂਦੇ ਆ ਵੀ ਹਾਂ, ਮੂਰਤੀਆਂ ਜਿਹੜੀਆਂ ਤੁਹਾਡੇ ਕੋਲ ਪਈਆਂ ਦੀਆਂ ਨੇ, ਇਹ ਕਿਸ ਮੈਟਲ ਦੀਆਂ ਨੇ?
ਇਹ ਸਭ ਬਰਾਸ, ਬਰਾਸ ਔਰ ਕਾਪਰ।
ਹਾਂ
ਆ ਆ ਗਣੇਸ਼ ਜੀ, ਚਲੋ ਇਹਨੂੰ ਰਹਿਣ ਦਈਏ, ਹੈ ਨਾ ਗਣੇਸ਼ ਨੂੰ।
ਹਾਂ,
ਆ ਆ ਦੇਖੋ ਜੀ, ਇਹ ਹੈ, ਇਹ ਬਰਾਸ ਦੀ ਹੈ ਔਰ ਇਹਦੇ ਵਿੱਚ ਕ੍ਰਿਸ਼ਨ ਔਰ ਬਾਗ ਦੇ ਵਿੱਚ ਖੜੇ ਆ, ਆਪਣਾ ਨ੍ਰਿੱਤਯ ਕਰ ਰਹੇ।
ਆ ਵੀ ਮੂਰਤੀਆਂ ਅੱਜ ਕੱਲ੍ਹ ਇੱਕ ਫਾਈਬਰ ਦੀਆਂ ਆ ਗਈਆਂ ਨੇ ਜਿਹੜੀ ਆ।
ਨਹੀਂ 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 ਨਹੀਂ, ਇਹ ਸਭ ਬਰਾਸ ਹੈ ਜੀ। ਆ ਆ ਜੋਤ ਮੈਂ ਬਣਾਈ ਦੀ ਆ, ਦੀਵਾਲੀ ਵਾਲੇ ਦਿਨ ਇਹਨੂੰ ਯੂਜ਼ ਕਰਦਾ ਮੈਂ। ਇਹਦੇ ਵਿੱਚ ਚਿਰਾਗ ਪੰਜ ਜੋਤਾਂ ਪਾਉਣੀਆਂ, ਇਹ ਕਰਨਾ। ਇਹ ਕ੍ਰਿਸ਼ਨ ਜੀ ਹੈ, ਇਹ ਆਪਣਾ ਤਾਂਬੇ ਦੀ ਬਣੀ ਦੀ,
ਇੱਕ ਆ ਜਿਹੜੀ ਕਲੈਕਸ਼ਨ ਤੁਹਾਡੇ ਕੋਲ ਪਈ, ਕਿੰਨੀ ਕਿੰਨੀ ਪੁਰਾਣੀ ਹੋਏਗੀ?
ਬਹੁਤ ਪੁਰਾਣੀ ਹੈ ਜੀ। ਆ ਬੁੱਧਾ ਮੇਰੇ ਖਿਆਲ ਡੇਢ ਸੌ ਸਾਲ, ਦੋ ਸੌ, ਡੇਢ ਸੌ ਸਾਲ ਤਾਂ ਹੋਣਾ ਹੀ ਹੈ ਪੁਰਾਣਾ। ਅਤੇ ਆ ਪਰੀਆਂ, ਇਹ ਵੀ ਡੇਢ ਸੌ ਸਾਲ ਪੁਰਾਣੀ। ਉਹ ਪਿੱਛੇ ਲਕਸ਼ਮੀ।
ਪਰੀਆਂ ਰਾਤ ਨੂੰ ਤੁਰਦੀਆਂ ਫਿਰਦੀਆਂ ਕਿ
ਹਾਂਜੀ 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 ਹਾਂਜੀ, ਤੁਰ ਕੇ ਆ ਜਾਂਦੀਆਂ ਤੇ ਹਾਂ, ਚੱਲ ਪੈਂਦੀਆਂ।
ਚੱਲ ਪੈਂਦੀਆਂ? ਪ੍ਰੋਫੈਸਰ ਸਾਹਿਬ ਕਹਿੰਦੇ ਕਿ ਪਰੀਆਂ ਚੱਲ ਕੇ ਵੀ ਆ ਜਾਂਦੀਆਂ, ਪਰੀਆਂ ਤੁਰ ਵੀ ਪੈਂਦੀਆਂ। ਸੋ ਇੱਕ ਵਾਰੀ ਕਲੈਕਸ਼ਨ ਦੇਖ ਲਵੋ ਕਿ ਇਹ ਸਮਾਨ ਜੇ ਕਹਿੰਦੇ ਬਹੁਤ ਥੋੜਾ ਵਾ, ਇਹਦੇ ਨਾਲ ਦੇ ਕਈ ਕਮਰੇ ਭਰੇ ਦੇ ਨੇ ਜਿਹੜੇ ਅਜਿਹੇ ਸਮਾਨ ਦੇ ਨਾਲ ਅਲਮਾਰੀਆਂ 'ਚ।
ਮੇਰਾ ਇੱਕ ਦੂਜਾ ਮਕਾਨ ਹੈਗਾ, ਉਹਦੇ ਵਿੱਚ ਵੀ ਸਮਾਨ ਇਹ ਰੱਖੇ ਦਾ ਕਾਫੀ।
ਹਾਂ
ਮੈਂ ਵੇਚਦਾ ਨਹੀਂ, ਸਾਰੇ ਮਗਰ ਪੈਂਦੇ ਵੇਚ ਦਿਓ। ਮੈਂ ਕਿਹਾ ਇੰਨਾ ਤੇ ਸਮਾਨ ਹੈ ਉਹਦੇ ਵਿੱਚ, ਕਿੱਥੇ ਲਿਆਵਾਂਗਾ।
ਹਾਂ,
ਇਹ ਚੀਜ਼ ਹੁੰਦੀ ਸੀਗੀ, ਇਹ ਜਦੋਂ ਪਹਿਲੇ ਵਿਆਹ ਹੁੰਦਾ ਸੀਗਾ ਨਾ, ਹਾਂ, ਉਹ ਇਤਰ ਛਿੜਕਦੇ ਹੁੰਦੇ ਸੀ।
ਫੂਲਦਾਨੀ।
ਇਹ ਉਹ ਚੀਜ਼ ਹੈਗੀ ਆ, ਅੱਜ ਤੇ ਅਲੋਪ ਹੋਈ ਜਾਂਦੀ ਆ ਹੌਲੀ ਹੌਲੀ।
ਹੂੰ, ਇਹ ਚਾਂਦੀ ਦੀ ਹੈ।
ਨਹੀਂ, ਇਹ ਤਾਂਬਾ ਹੀ, ਇਹ ਪਿੱਤਲ ਹੀ ਹੁੰਦਾ।
ਇਹ ਵੀ ਪਿੱਤਲ।
ਤੁਹਾਡੇ ਕੋਲ ਸਾਥੀ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੀ। ਕੀ ਨਾਮ ਹੈ ਜੀ?
ਸਰ, ਰਵਿੰਦਰ ਕੁਮਾਰ ਹੈ ਮੇਰਾ ਨਾਮ।
ਰਵਿੰਦਰ ਜੀ, ਕਿਸ ਤਰ੍ਹਾਂ ਦਾ ਫਿਰ ਸ਼ੌਕ ਲੱਗਦਾ ਵਾ ਪ੍ਰੋਫੈਸਰ ਸਾਹਿਬ ਦਾ?
ਪ੍ਰੋਫੈਸਰ ਸਾਹਿਬ ਦੇ ਸ਼ੌਂਕ ਤੋਂ ਦੇਖਣ ਵਾਲੀ ਵੱਡੀ ਗੱਲ ਹੈ ਕਿ ਇੱਕ ਸਾਇੰਸ ਦੇ ਵਿਦਿਆਰਥੀ ਔਰ ਸਾਇੰਸ ਦੇ ਪ੍ਰੋਫੈਸਰ, ਪੈਂਤੀ ਸਾਲ ਸਰਟੀਫਾਈਡ ਇਹਨਾਂ ਪ੍ਰੋਫੈਸਰੀ ਕੀਤੀ ਹੈ, ਉਹ ਫਿਜ਼ਿਕਸ ਪੜ੍ਹਾਉਂਦੇ ਨੇ। ਉਹ ਫਿਜ਼ਿਕਸ ਪੜ੍ਹਾਉਣ ਤੋਂ ਸਾਇੰਸ ਤੋਂ ਇੱਕ ਆਰਟ ਵਿੱਚ ਚਲੇ ਜਾਣਾ ਬਹੁਤ ਵੱਡੀ ਗੱਲ ਹੈ। ਇਹ ਤੇ ਆਰਟ ਜਿਹੜਾ ਇਹਨਾਂ ਨੇ ਕੀਤਾ, ਕਲੈਕਸ਼ਨ ਕੀਤੀ ਹੈ, ਇਹ ਆਮ ਬੰਦਾ ਸੋਚ ਵੀ ਨਹੀਂ ਸਕਦਾ ਉਸ ਤਰੀਕੇ ਨੂੰ ਕਿਵੇਂ ਇਹਨੂੰ ਡਿਵੈਲਪ ਕਰ ਦੇਣਾ ਹੈ। ਇਹ ਹਰ ਆਰਟਿਸਟ ਕੋਈ ਚੀਜ਼ ਲੈਂਦੇ ਆ, ਉਹਨੂੰ ਉਹਦੇ ਨਾਲ ਸਾਇੰਟੀਫਿਕਲੀ ਵੇਖਦੇ ਆ ਕਿ ਇਹ ਕਿਵੇਂ ਬਣਾਏ ਦੇ ਆ। ਜਿਵੇਂ ਕਿ ਹੁਣੇ ਤੁਹਾਨੂੰ ਇਹਨਾਂ ਨੇ ਗੱਲ ਦੱਸੀ, ਉਹ ਕਸ਼ਮੀਰੀ ਆ, ਉਹਦੇ ਵਿੱਚ ਅੱਗ ਪਾਈ ਜਾਂਦੀ ਆ, ਉਹਨੂੰ ਗਰਮ ਕਰਦੇ ਆ ਤੇ ਉਹ 'ਚ ਸਾਰਾ ਪਾਣੀ, ਉਹ ਜਿਹੜਾ ਮੈਟਲ ਗਰਮ ਰਹਿੰਦਾ ਵਾ। ਹੋਰ ਪ੍ਰੋਫੈਸਰ ਸਾਹਿਬ ਨੇ ਇੱਕ ਗੱਲ ਕੀਤੀ ਹੈ ਕਿ ਇਹ ਪੈਸੇ ਦੀ ਖੇਡ ਹੈ, ਲੇਕਿਨ ਮੈਂ ਇਹਨਾਂ ਨਾਲ ਇਹ ਸਹਿਮਤ ਨਹੀਂ। ਪੈਸਾ ਤੇ ਅਨੇਕਾਂ ਲੰ- ਬੰਦਿਆਂ ਕੋਲ ਹੈਗਾ, ਹਜ਼ਾਰਾਂ ਬੰਦੇ ਕੋਲ, ਬ- ਇਹਨਾਂ ਨਾਲੋਂ ਕਈ ਕਈ ਗੁਣਾ ਵੱਧ ਪੈਸਾ, ਸ਼- ਪਰ ਜਿੰਨਾ ਸ਼ੌਂਕ ਹੈ ਔਰ ਸਮਾਂ ਦੇਣਾ ਪੈਂਦਾ ਵਾ, ਉਹ ਇਹੀ ਦੇ ਸਕਦੇ ਆ, ਆਮ ਬੰਦਾ ਨਹੀਂ ਦੇ ਸਕਦਾ। ਇਸ ਲਈ ਇਹਨਾਂ ਨੇ
ਸ਼ੌਕ ਦਾ ਸੱਚੀ ਕੋਈ ਮੁੱਲ ਨਹੀਂ ਹੁੰਦਾ ਔਰ ਸ਼ੌਕ ਦਾ ਹੀ ਹੈ ਇਹ ਸਾਰਾ ਖੇਡ ਕਿ ਚਾਹੇ ਪੈਸੇ ਲੱਗਦੇ ਨੇ। ਸਿੱਕਿਆਂ ਦੀ ਗੱਲ ਕਰੀਏ ਤੇ ਬੇਸ਼ੁਮਾਰ ਸਿੱਕਾ ਪਿਆ ਦਾ, ਨੋਟਾਂ ਦੀ ਗੱਲ ਕਰੀਏ ਤੇ ਬੇਸ਼ੁਮਾਰ ਨੋਟ ਪਏ ਦੇ ਨੇ, ਸੋਨੇ ਤੱਕ ਦੇ ਸਿੱਕੇ ਨੇ ਜਿਹੜੇ ਕਦੀ ਰਾਜੇ ਮਹਾਰਾਜੇ ਆਪਣੇ ਜਿਹੜੇ ਲੋਕ ਚੰਗਾ ਕੰਮ ਕਰਦੇ ਸੀ ਉਹਨਾਂ ਨੂੰ ਇਨਾਮ ਵਜੋਂ ਦਿੰਦੇ ਸੀ। ਸੋ ਇਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਉਹ ਪ੍ਰੋਫੈਸਰ ਨੇ ਜਿਨ੍ਹਾਂ ਨੇ ਆਪਣਾ ਪੂਰਾ ਘਰ ਆਪਣੇ ਸ਼ੌਕ ਦੇ ਨਾਲ ਭਰਿਆ ਹੋਇਆ ਹੈ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, seven seas TV, Australia.